ਸਿੱਧੂ ਮੂਸੇਵਾਲਾ ਦਾ ਗੀਤ ਸਟੇਜ ਤੇ ਗਾਉਂਦੇ ਤਾਂ ਬਹੁਤ ਸਾਰੇ ਸਿੰਗਰ ਹਨ ਪਰ ਸਿੱਧੂ ਦੀ ਤਰ੍ਹਾਂ ਗਾਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਸ ਵੀਡੀਓ ਵਾਲੀ ਭੈਣ ਨੇ ਸਟੇਜ ਤੇ ਆ ਮਾਈਕ ਫੜ ਸਿੱਧੂ ਮੂਸੇਵਾਲਾ ਦੇ ਹਿੱਟ ਗੀਤ ਡਾਲਰ ਨੂੰ ਇੰਨਾ ਸੁਰੀਲਾ ਤੇ ਸੁਰ ਵਿੱਚ ਗਾਇਆ ਕਿ ਉੱਥੇ ਮੌਜੂਦ ਸਾਰੇ ਲੋਕ ਵੀ ਝੂਮ ਉਠੇ ਤੇ ਸਟੇਜ ਤੇ ਆਣ ਕੇ ਭੈਣ ਤੋਂ ਨੋਟ ਵੀ ਬਾਰੇ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਜੇਕਰ ਤੁਹਾਨੂੰ ਵੀ ਇਸ ਭੈਣ ਦੀ ਆਵਾਜ਼ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ You